Snow Music Studio. Snow Music Studio.
ਕਾਲੇ ਫੌਜਦਾਰੀ ਕਾਨੂੰਨ ਜਿਹੜੇ ਸਰਕਾਰ ਕੇਂਦਰ ਸਰਕਾਰ ਨੇ ਲੈ ਕੇ ਆਈ ਹੈ, ਇੱਕ ਜੁਲਾਈ ਤੋਂ ਲਾਗੂ ਹੋਏ ਆ ਸਾਡੇ ਪੰਜਾਬ ਦੇ ਵਿੱਚ, ਉਹਨਾਂ ਦੀਆਂ ਅਸੀਂ ਬਲਾਕ ਪੱਧਰ ਤੇ ਅਰਥੀਆਂ ਆਪਣਾ ਕਾਪੀਆਂ ਸਾੜਨ ਜਾ ਰਹੇ ਹਾਂ ਜੀ। ਕਰਕੇ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਸਰਕਾਰ ਸੱਚ ਹੱਕ ਤੇ ਸੱਚ ਦੀ ਆਵਾਜ਼ ਬੰਦ ਕਰਨ ਵਾਸਤੇ ਇਹ ਕਾਨੂੰਨ ਲੈ ਕੇ ਆਈ ਹੈ।
ਅਹ ਜਿਹੜਾ ਟਰੈਕਟਰ ਮਾਰਚ ਤੁਸੀਂ ਕਰਨ ਜਾ ਰਹੇ ਹੋ ਪੰਦਰਾਂ ਅਗਸਤ ਨੂੰ, ਉਸ ਦੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕੋਈ ਰੂਪਰੇਖਾ ਹੋਣੀ ਹੈ ਉਸ ਦੀ, ਕਿਸਾਨਾਂ ਦਾ ਕਿੰਨਾ ਕੁ ਵੱਡਾ ਜਿਹੜਾ ਇਕੱਠ ਕੀਤਾ ਜਾਣਾ ਹੈ?
ਦੇਖੋ, ਅਸੀਂ ਕਿਸਾਨੀ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਤੋਂ ਬਾਰਡਰਾਂ ਦੇ ਉੱਤੇ ਸੰਘਰਸ਼ ਕਰ ਰਹੇ ਹਾਂ। ਸਰਕਾਰ ਨੇ ਵੱਡੀ ਪੱਧਰ ਤੇ ਸਾਡੇ ਤੇ ਤਸ਼ੱਦਦ ਕੀਤੇ ਹੈ ਤੇ ਇਹਦੇ ਬਾਵਜੂਦ ਉਹ ਸੰਘਰਸ਼ ਜਾਰੀ ਹੈ। ਜਾਣੀ ਕੋਰਟ ਨੂੰ ਵੀ ਇਹ ਮੰਨਣਾ ਪਏਗਾ ਕਿ ਸਰਕਾਰ ਨੇ ਸੜਕਾਂ ਰੋਕੀਆਂ ਹੋਈਆਂ, ਕਿਸਾਨ ਦਿੱਲੀ ਜਾਣਾ ਚਾਹੁੰਦੇ ਆ, ਜਾਣਾ ਚਾਹੀਦਾ, ਕਿਉਂਕਿ ਸਾਨੂੰ ਅਸੀਂ ਦਿੱਲੀ ਕੁਛ ਚੱਕ ਕੇ ਨਹੀਂ ਲੈ ਕੇ ਆਉਣਾ। ਦਿੱਲੀ ਸਾਡੀ ਰਾਜਧਾਨੀ ਆ। ਅਸੀਂ ਦਿੱਲੀ ਦੇ ਵਿੱਚ ਜਾ ਕੇ ਆਪਦਾ ਰੋਸ ਪ੍ਰਦਰਸ਼ਨ ਸ਼ਾਂਤਮਈ ਢੰਗ ਤਰੀਕੇ ਨਾਲ ਕਰਨਾ ਚਾਹੁੰਦੇ ਆ। ਇਸ
ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਪਿੰਡ ਹਰੀਗੜ੍ਹ ਦੇ ਵਿੱਚ ਜਿਹੜੀ ਕਿਸਾਨਾਂ ਦੀ ਇਕੱਤਰਤਾ ਕਰੀ ਹੈ, ਕਿਸ ਸੰਬੰਧ ਦੇ ਵਿੱਚ ਕੀਤੀ ਹੈ ਇਹ?
ਇਹ ਇਕੱਤਰਤਾ ਇਸ ਕਰਕੇ ਦੋ ਬਲਾਕਾਂ ਦੀ ਅਸੀਂ ਕੀਤੀ ਹੈ ਇੱਥੇ, ਦਿੜਬਾ ਬਲਾਕ ਤੇ ਲਹਿਰਾ ਬਲਾਕ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਦਰਾਂ ਤਰੀਕ ਨੂੰ ਸਾਡੇ ਦੋਵੇਂ ਫੋਰਮਾਂ ਦਾ ਸੱਦਾ ਹੈ, ਕੇਐਮਐਮ ਵੱਲੋਂ ਤੇ ਐਚਕੇਐਮ ਗੈਰ ਰਾਜਨੀਤਿਕ ਵੱਲੋਂ ਪ੍ਰੋਗਰਾਮ ਹੈ ਇੱਕ, ਜਿਹੜਾ ਅਸੀਂ ਟਰੈਕਟਰ ਮਾਰਚ ਕਰਕੇ ਸਾਰੇ ਪੰਜਾਬ ਦੇ ਵਿੱਚ ਵੱਡੇ ਟਰੈਕਟਰ ਮਾਰਚ ਕਰਕੇ ਕਾਲੇ ਫੌਜਦਾਰੀ ਕਾਨੂੰਨ ਜਿਹੜੇ ਸਰਕਾਰ ਕੇਂਦਰ ਸਰਕਾਰ ਨੇ ਲੈ ਕੇ ਆਈ ਹੈ, ਇੱਕ ਜੁਲਾਈ ਤੋਂ ਲਾਗੂ ਹੋਏ ਆ ਸਾਡੇ ਪੰਜਾਬ ਦੇ ਵਿੱਚ, ਉਹਨਾਂ ਦੀਆਂ ਅਸੀਂ ਬਲਾਕ ਪੱਧਰ ਤੇ ਅਰਥੀਆਂ ਆਪਣਾ ਕਾਪੀਆਂ ਸਾੜਨ ਜਾ ਰਹੇ ਹਾਂ ਜੀ।
ਪੰਦਰਾਂ ਅਗਸਤ ਨੂੰ ਅਹ, ਜਿਸ ਤਰ੍ਹਾਂ ਇੱਕ ਪਾਸੇ ਅਹ, ਦੇਸ਼ ਦੀ ਆਜ਼ਾਦੀ ਦੇ ਜਿਹੜੇ ਜਸ਼ਨ ਨੇ ਉਹ ਮਨਾਏ ਜਾਣਗੇ, ਇੱਕ ਪਾਸੇ ਤੁਸੀਂ ਜਿਹੜੀਆਂ ਇਹ ਕਾਨੂੰਨਾਂ ਦੀਆਂ ਜਿਹੜੀਆਂ ਕਾਪੀਆਂ ਨੇਗੀਆਂ ਉਹ ਸਾੜੋਗੇ, ਕਿਸ ਤਰ੍ਹਾਂ ਲੱਗਦਾ ਹੈਗਾ ਤੁਹਾਨੂੰ, ਕਿਉਂ ਮਜਬੂਰ ਹੋਣਾ ਪਿਆ ਇਹਨਾਂ ਕਾਪੀਆਂ ਨੂੰ ਸਾੜਨ ਦੇ ਲਈ?
ਦੇਖੋ, ਸਾਨੂੰ ਇਸ ਕਰਕੇ ਮਜਬੂਰ ਹੋਣਾ ਪਿਆ ਕਿਉਂਕਿ ਜਿਹੜੇ ਇਹ ਫੌਜਦਾਰੀ ਕਾਨੂੰਨ ਵਿੱਚ ਸੋਧਾਂ ਸਰਕਾਰ ਨੇ ਕੀਤੀਆਂ, ਇਹ ਸਿਰਫ ਤੇ ਸਿਰਫ ਵਿਰੋਧੀ ਜ਼ਬਾਨਾਂ ਬੰਦ ਕਰਨ ਵਾਸਤੇ ਕੀਤੀਆਂ ਤੇ ਜਿਹਦੇ ਤਹਿਤ ਪੁਲਿਸ ਨੂੰ ਵੱਡੀ ਪੱਧਰ ਤੇ ਤਾਕਤਾਂ ਦਿੱਤੀਆਂ, ਜਿਹਦੀ ਸਿਆਸੀ ਦੁਰਵਰਤੋਂ ਕੀਤੀ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ। ਇਸ ਕਰਕੇ ਸਾਨੂੰ ਮਜਬੂਰ ਹੋਣਾ ਪਿਆ ਕਿਉਂਕਿ ਅਸੀਂ ਹਰ ਸਮੇਂ ਐਜੀਟੇਸ਼ਨ ਦੇ ਵਿੱਚ ਰਹਿਣਾ ਸੀ, ਸੰਘਰਸ਼ ਕਰਦੇ ਹਾਂ ਸਰਕਾਰ ਦੇ ਖਿਲਾਫ, ਸਮੇਂ ਦੀਆਂ ਸਰਕਾਰਾਂ ਦੇ ਖਿਲਾਫ ਤੇ ਇੱਥੋਂ ਦੀ ਅਫਸਰਸ਼ਾਹੀ ਦੇ ਖਿਲਾਫ ਸਾਡੇ ਸੰਘਰਸ਼ ਜਾਰੀ ਹੈ। ਜਾਣੀ ਉਹਨਾਂ ਸੰਘਰਸ਼ਾਂ ਤੋਂ ਸਰਕਾਰ ਦੁਖੀ ਹੈ ਤੇ ਇਸ ਕਰਕੇ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਸਰਕਾਰ ਸੱਚ ਹੱਕ ਤੇ ਸੱਚ ਦੀ ਆਵਾਜ਼ ਬੰਦ ਕਰਨ ਵਾਸਤੇ ਇਹ ਕਾਨੂੰਨ ਲੈ ਕੇ ਆਈ ਹੈ, ਜਿਹਦੇ ਤਹਿਤ ਵੱਡੀ ਪੱਧਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਬਰ ਵੀ ਹੋਣਾ ਤੇ ਇਹਦੀ ਇਹਨਾਂ ਕਾਨੂੰਨਾਂ ਦੀ ਦੁਰਵਰਤੋਂ ਵੀ ਹੋਣੀ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਇਹਦੀਆਂ ਕਾਪੀਆਂ ਸਾੜ ਕੇ ਕੇਂਦਰ ਸਰਕਾਰ ਕੋਲੋਂ ਕਿ ਇਹ ਦੇਸ਼ ਵਿਰੋਧੀ ਕਾਨੂੰਨ ਹੈ, ਇਹ ਲੋਕ ਵਿਰੋਧੀ ਹੈ, ਇਹਨਾਂ ਨੂੰ ਵਾਪਸ ਲੈਣਾ ਚਾਹੀਦਾ ਹੈ, ਰੱਦ ਕਰਨੇ ਚਾਹੀਦੇ।
ਅਹ, ਜਿਹੜਾ ਟਰੈਕਟਰ ਮਾਰਚ ਤੁਸੀਂ ਕਰਨ ਜਾ ਰਹੇ ਹੋ ਪੰਦਰਾਂ ਅਗਸਤ ਨੂੰ, ਉਸ ਦੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕੋਈ ਰੂਪਰੇਖਾ ਹੋਣੀ ਹੈ ਉਸ ਦੀ, ਕਿਸਾਨਾਂ ਦਾ ਕਿੰਨਾ ਕੁ ਵੱਡਾ ਜਿਹੜਾ ਇਕੱਠ ਕੀਤਾ ਜਾਣਾ ਹੈ?
ਇਹ ਜਿਹੜੇ ਸਮੁੱਚੇ ਪੰਜਾਬ ਦੇ ਅੰਦਰ ਬਲਾਕ ਪੱਧਰ ਤੇ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ, ਇਹ ਦੋ ਫੋਰਮਾਂ ਵੱਲੋਂ ਸੈਂਕੜੇ ਟਰੈਕਟਰ ਇਕੱਠੇ ਹੋਣੇ ਆ ਤੇ ਉਹ ਬਲਾਕ ਪੱਧਰ ਤੇ ਸੈਂਕੜੇ ਟਰੈਕਟਰ ਇਕੱਠੇ ਹੋ ਕੇ ਪਿੰਡਾਂ ਵਿੱਚ ਦੀ ਮਾਰਚ ਕਰਕੇ ਅਸੀਂ ਐਸਡੀਐਮ ਦਫ਼ਤਰ ਆ ਕੇ ਇਹਦੀਆਂ ਜਿਹੜੀਆਂ ਕਾਪੀਆਂ ਉਹ ਸਾੜਾਂਗੇ। ਵੱਡੇ ਇਕੱਠ ਹੋਣੇ ਆ, ਲੋਕਾਂ ਦੇ ਵਿੱਚ ਉਤਸ਼ਾਹ, ਇਸੇ ਕਰਕੇ ਅਸੀਂ ਅੱਜ ਦੀ ਉਹਦੀ ਤਿਆਰੀ ਵਿੱਚੋਂ ਆ ਜਿਹੜੀ ਅਸੀਂ ਅੱਜ ਦੀ ਮੀਟਿੰਗ ਕੀਤੀ ਹੈ।
ਅਹ ਜਿਹੜਾ ਅਖੀਰ ਦੇ ਵਿੱਚ ਜਿਹੜਾ ਆਪਣਾ ਅੰਦੋਲਨ ਚੱਲ ਰਿਹਾ ਹੈਗਾ ਬਾਰਡਰਾਂ ਦੇ ਉੱਪਰ, ਹਰਿਆਣੇ ਦੇ ਬਾਰਡਰਾਂ ਦੇ, ਖਨੌਰੀ ਹੋਇਆ, ਸ਼ੰਭੂ ਹੋ ਗਿਆ, ਉਸ ਦਾ ਜਿਹੜਾ ਅੱਜ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ ਬਾਰਡਰਾਂ ਦੇ ਜਿਹੜੇ ਕਿਸਾਨ ਬੈਠੇ ਆ?
ਦੇਖੋ, ਅਸੀਂ ਕਿਸਾਨੀ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਤੋਂ ਬਾਰਡਰਾਂ ਦੇ ਉੱਤੇ ਸੰਘਰਸ਼ ਕਰ ਰਹੇ ਹਾਂ। ਸਰਕਾਰ ਨੇ ਵੱਡੀ ਪੱਧਰ ਤੇ ਸਾਡੇ ਤੇ ਤਸ਼ੱਦਦ ਕੀਤੇ ਹੈ ਤੇ ਇਹਦੇ ਬਾਵਜੂਦ ਉਹ ਸੰਘਰਸ਼ ਜਾਰੀ ਹੈ, ਜਾਣੀ ਉਹ ਸੰਘਰਸ਼ ਸਾਡੇ ਚੜ੍ਹਦੀ ਕਲਾ ਦੇ ਵਿੱਚ ਹੈ। ਉਹ ਸੰਘਰਸ਼ਾਂ ਨੇ ਸਾਬਤ ਕਰਤਾ ਜਿਹੜਾ ਸਰਕਾਰ ਸਾਡੇ ਤੇ ਇਲਜ਼ਾਮ ਲਾਉਂਦੀ ਹੁੰਦੀ, ਕੇਂਦਰ ਦੀ ਹਰਿਆਣਾ ਸਰਕਾਰ ਤੇ ਕੇਂਦਰ ਦੀ ਸਰਕਾਰ ਤੇ ਉਹ ਵਿਰੋਧੀ ਧਿਰਾਂ, ਉਹ ਕਹਿੰਦੇ ਹੁੰਦੇ ਵੀ ਕਿਸਾਨਾਂ ਨੇ ਸੜਕਾਂ ਰੋਕੀਆਂ ਹੋਈਆਂ। ਇਸ ਕਰਕੇ ਕੋਰਟ ਨੂੰ ਵੀ ਇਹ ਮੰਨਣਾ ਪੈ ਗਿਆ ਕਿ ਸਰਕਾਰ ਨੇ ਸੜਕਾਂ ਰੋਕੀਆਂ ਹੋਈਆਂ, ਕਿਸਾਨ ਦਿੱਲੀ ਜਾਣਾ ਚਾਹੁੰਦੇ ਆ, ਜਾਣਾ ਚਾਹੀਦਾ, ਕਿਉਂਕਿ ਸਾਨੂੰ ਅਸੀਂ ਦਿੱਲੀ ਕੁਛ ਚੱਕ ਕੇ ਨਹੀਂ ਲੈ ਕੇ ਆਉਣਾ। ਦਿੱਲੀ ਸਾਡੀ ਰਾਜਧਾਨੀ ਆ। ਅਸੀਂ ਦਿੱਲੀ ਦੇ ਵਿੱਚ ਜਾ ਕੇ ਆਪਦਾ ਰੋਸ ਪ੍ਰਦਰਸ਼ਨ ਸ਼ਾਂਤਮਈ ਢੰਗ ਤਰੀਕੇ ਨਾਲ ਕਰਨਾ ਚਾਹੁੰਦੇ ਆ। ਇਸ ਕਰਕੇ ਸਾਡੇ ਸੰਘਰਸ਼ ਜਾਰੀ ਹੈ ਬਾਰਡਰਾਂ ਦੇ ਉੱਤੇ। ਇਹ ਸੰਘਰਸ਼ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ਾਂ ਨੇ ਹੋਰ ਰੰਗ ਫੜਨਾ, ਹੋਰ ਉਤਸ਼ਾਹ ਭਰਨਾ ਇਹਨਾਂ ਦੇ ਵਿੱਚ, ਕਿਉਂਕਿ ਅਸੀਂ ਇਕੱਤੀ ਅਗਸਤ ਨੂੰ ਸਾਡੇ ਇਸ ਮੋਰਚਿਆਂ ਦੇ ਦੋ ਸੌ ਦਿਨ ਪੂਰੇ ਹੋਣੇ ਆ। ਉਹ ਦੋ ਸੌ ਦਿਨ ਦੇ ਉੱਤੇ ਅਸੀਂ ਵੱਡੇ ਇਕੱਠ ਕਰਨੇ ਆ ਸਾਡੀਆਂ ਮਾਤਾਵਾਂ ਭੈਣਾਂ ਦੇ, ਨੌਜਵਾਨਾਂ ਦੇ, ਸਾਰੇ ਪੰਜਾਬ ਦੇ ਵਿੱਚੋਂ, ਸਮੁੱਚੇ ਪੰਜਾਬ ਦੇ ਦੇ ਬਾਕੀ ਸੂਬਿਆਂ ਦੇ ਵਿੱਚੋਂ ਵੀ ਆ ਜਿਹੜੇ ਸਾਡੇ ਕਿਸਾਨ, ਸਾਡੀਆਂ ਮਾਤਾਵਾਂ ਭੈਣਾਂ, ਨੌਜਵਾਨ ਇਕੱਤੀ ਅਗਸਤ ਨੂੰ ਬਾਰਡਰਾਂ ਦੇ ਉਹਨਾਂ ਸੰਘਰਸ਼ਾਂ ਦੇ ਵਿੱਚ ਸ਼ਮੂਲੀਅਤ ਕਰਨਗੇ।